ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਜੀ ਹਾਂ, ਆਪਣਾ ਸੁਨਹਿਰੀ ਭਵਿੱਖ ਬਣਾਉਣ ਦੀ ਆਸ ਦੇ ਵਿੱਚ ਉਹ ਆਪਣਾ ਅੱਧਾ ਜੀਵਨ ਬਾਹਰ ਹੀ ਬਤੀਤ ਕਰ ਦਿੰਦੇ ਨੇ। ਜੀ ਹਾਂ, ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਪਰ ਵਿਦੇਸ਼ ਦੇ ਵਿੱਚ ਉਹਨਾਂ ਦੇ ਨਾਲ ਕੀ ਹੋ ਜਾਣਾ ਹੁੰਦਾ ਹੈ, ਉਹ ਉਸ ਤੋਂ ਅਣਜਾਣ ਹੁੰਦੇ ਨੇ। ਕਈ ਵਾਰ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਅਜਿਹੀ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ ਜਿਸ ਨਾਲ ਪਰਿਵਾਰ ਬਿਲਕੁਲ ਟੁੱਟ ਕੇ ਰਹਿ ਜਾਂਦਾ ਹੈ। ਹਾਲ ਹੀ ਦੇ ਵਿੱਚ ਕਪੂਰਥਲਾ ਦੇ ਕਸਬਾ ਨਡਾਲਾ ਨੇੜਲੇ ਪਿੰਡ ਬੁੱਲੇਵਾਲ ਦੇ 31 ਸਾਲਾ ਨੌਜਵਾਨ ਸਿਮਰਨਜੀਤ ਸਿੰਘ ਪੁੱਤਰ ਜਸਪਾਲ ਸਿੰਘ ਦੀ ਅਮਰੀਕਾ ਵਿਖੇ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਣ ਦਾ ਵੀ ਸਮਾਚਾਰ ਹੁਣ ਪ੍ਰਾਪਤ ਹੋਇਆ ਹੈ। ਪੰਜਾਬ ਰਹਿੰਦੇ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਤਕਰੀਬਨ 10 ਸਾਲ ਪਹਿਲਾਂ ਅਮਰੀਕਾ ਗਿਆ ਸੀ, ਜੋ ਉੱਥੇ ਡਰਾਈਵਰ ਵਜੋਂ ਕੰਮ ਕਰਦਾ ਸੀ। ਹਰ ਰੋਜ਼ ਵਾਂਗ ਬੀਤੇ ਦਿਨੀ ਵੀ ਉਹ ਕੈਲੀਫੋਰਨੀਆ ਤੋਂ ਨਿਊ ਜਰਸੀ ਸ਼ਹਿਰ ਟਰੱਕ ਲੈ ਕੇ ਗਿਆ ਸੀ ਤੇ ਟਰੱਕ ਅਨਲੋਡ ਕਰਕੇ ਉਹ ਸੌਂ ਗਿਆ ਤੇ ਮੁੜ ਕੇ ਉੱਠਿਆ ਹੀ ਨਹੀਂ। ਪਿਤਾ ਨੇ ਦੱਸਿਆ ਕਿ ਅਮਰੀਕਾ ਰਹਿੰਦੀ ਉਸਦੀ ਬੇਟੀ ਨੇ ਦੇਰ ਰਾਤ ਫੋਨ ਰਾਹੀਂ ਇਹ ਮੰਦਭਾਗੀ ਖਬਰ ਦਿੱਤੀ। ਸਿਮਰਨਜੀਤ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਜੋ ਜਿਹਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ, ਵੱਡੇ ਬ੍ਰਦਰ ਦਾ ਬੇਟਾ ਹੈ। ਮੈਂ ਤੇ ਆਪਣੇ ਸਿਸਟਰ ਕੋਲ ਗਿਆ ਹੋਇਆ ਸੀ ਤੇ ਰਾਤ ਨੂੰ ਜੋ ਸਾਡੀ ਬੇਟੀ ਦਾ ਫੋਨ ਆਇਆ, ਉਹਨੇ ਇਹੋ ਹੀ ਕਿਹਾ ਹੈ ਕਿ ਮੈਂ ਡੈਡੀ ਨਾਲ ਗੱਲ, ਮੰਮੀ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਇੱਦਾਂ ਇੱਦਾਂ ਭਾਣਾ ਵਰਤ ਗਿਆ।
ਬੇਟਾ, ਕੁਛ ਨਹੀਂ ਪੀਣਾ, ਪਹਿਲਾਂ ਇੱਧਰ ਪਾਣੀ ਦੇ ਲਿਆ। ਨਹੀਂ ਨਹੀਂ, ਸਾਰਿਆਂ ਨੂੰ ਪਹਿਲਾਂ ਪਾਣੀ
ਉਹ ਰੋਂਦੀ, ਉਹਨਾਂ ਦੀ ਗੱਲ ਤਾਂ ਹੁੰਦੀ ਨਹੀਂ ਕਿਉਂਕਿ ਉੱਥੇ ਇਕੱਲੇ ਬੈਠੇ ਆਈ ਤੇ ਇੱਥੇ ਵਾਹਵਾ ਜੀ ਸਾਡਾ ਤਾਂ ਹੋਰ ਗੱਲ, ਉਹ ਤੇ ਇੱਥੇ ਇਕੱਲੇ।
ਪਹਿਲਾਂ ਪਾਣੀ ਲਿਆ ਕੇ ਦਿਓ ਸਾਰੇ। ਇੱਥੇ ਆ ਜਾ ਬੇਟੇ, ਇੱਥੇ ਆ ਜਾ,
ਤੇ ਉਹ ਹੀ ਰੋਈ ਧੋਈ ਜਾਂਦੇ। ਅਸੀਂ ਰਾਤ ਦੇ 12 ਵਜੇ ਤੇ ਇੱਥੇ ਬੈਠੇ ਆ ਕੇ।
ਇੱਥੇ ਜਾ।
ਮਾਂ ਉਹਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ, ਮੈਂ ਤੇ ਉੱਥੋਂ ਰਾਤ 12:30 ਵਜੇ ਉੱਥੋਂ ਨਿਕਲਿਆ, ਜਿੱਥੇ ਸਿਸਟਰ ਕੋਲ ਗਿਆ ਸੀ ਉੱਥੋਂ ਨਿਕਲਿਆ, ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆ ਅਸੀਂ। ਤੇ ਆ ਕੇ ਰੱਬ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਨੌਜਵਾਨਾਂ 'ਚ ਅੱਜ ਕੱਲ੍ਹ ਜਿਹੜੀਆਂ ਇੱਦਾਂ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨਾਂ ਵਾਸਤੇ ਅਸੀਂ ਇਹੋ ਹੀ ਗੱਲ ਕਹਿ ਸਕਦੇ ਹਾਂ, ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੇ ਠੋਕਰਾਂ ਖਾਣ ਥਾਂ ਥਾਂ ਦੀਆਂ। ਸਰਕਾਰਾਂ ਅੱਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸਾਂਭੋ, ਇਹਨਾਂ ਨੂੰ ਨੌਕਰੀਆਂ ਦਿਓ ਤਾਂ ਜੋ ਬਾਹਰ ਦੇ ਧੱਕੇ ਨਾ ਖਾਣ। ਇਹ ਸਰਕਾਰਾਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਹਾਂ, ਜਿਹੜੇ ਬੱਚੇ ਬਚਦੇ ਨੇ ਬਚਾਓ।
ਸਾਡੀ ਬੇਟੀ ਉੱਥੇ, ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮੇਰੇ ਨੂੰ। ਉਹਨੇ ਫੋਨ ਕੀਤਾ, ਫੇਰ ਸਾਨੂੰ ਪਤਾ ਲੱਗਾ।
ਅੱਛਾ, ਕਿਹੜੇ ਸ਼ਹਿਰ 'ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ, ਕਿੱਦਾਂ ਐਕਸੀਡੈਂਟ ਹੋਇਆ ਤੁਹਾਨੂੰ?
ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ।
ਹੂੰ ਹੂੰ।
ਉੱਦਾਂ ਰਹਿੰਦਾ ਸੀ, ਬੇਟੀ ਰਹਿੰਦੀ ਸਾਡੀ ਇਹ ਜੋਰਜੀਆ, ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ, ਉੱਥੇ ਆਉਂਦਾ ਜਾਂਦਾ ਸੀ।
ਅੱਛਾ।
ਜਦੋਂ ਗੇੜਾ ਲਾ ਕੇ ਆਉਣਾ, ਉਹਦੇ ਕੋਲ ਹੋ ਕੇ ਜਾਣਾ ਉਹਨੇ।
ਤੇ ਇਹ ਗੱਡੀ ਲੈ ਕੇ ਆਇਆ। ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ, ਇਹ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ। ਇਹੀ ਕਹਿੰਦਾ, ਮੰਮੀ ਇਹ ਕਿਹੜੀ ਗੱਲ ਹੈ, ਮੈਂ ਕੱਲ੍ਹ ਨੂੰ ਉੱਥੇ ਪਹੁੰਚ ਜਾਣਾ, ਮੈਂ ਜਾ ਕੇ ਉੱਥੇ ਸੌਣਾ, ਉਹ ਤੋਂ ਪਹਿਲਾਂ ਮੈਂ ਨਹੀਂ ਬਹਿਣਾ ਹੈਗਾ। ਤੇ ਮੈਂ ਉਹਨੂੰ ਕਹਿਣ ਡਿਆ ਕਿ ਬੇਟਾ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਉਨੀ ਚਲਾ, ਜ਼ਿਆਦਾ ਨਹੀਂ ਚਲਾਉਣੀ। ਕਹਿੰਦਾ ਨਹੀਂ ਉਨੀ ਚਲਾਉਣੀ, ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ। ਤੇ ਕੱਲ੍ਹ ਪਰਸੋਂ ਗੱਲ ਕੀਤੀ, ਕੱਲ੍ਹ ਤਾਂ ਸਾਨੂੰ ਚੇਤੇ ਚੇਤਾ ਵੀ ਨਹੀਂ ਕੀ ਬਣਨਾ। ਕੱਲ੍ਹ ਫਿਰ ਜੋ ਮਾਲਕ ਦੀ ਰਜ਼ਾ, ਉਹਦੀ ਰਜ਼ਾ ਦੇ ਵਿੱਚ ਜੋ ਵੀ ਹੈ।
ਕਿਹਨੇ ਦੱਸਿਆ ਤੁਹਾਨੂੰ ਉੱਥੋਂ?
ਉੱਥੋਂ ਬੇਟੀ ਨੇ ਦੱਸਿਆ ਸਾਨੂੰ। ਹਾਂਜੀ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ ਗਏ ਨੂੰ?
ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਗਏ।
ਨਹੀਂ, ਜ਼ਿਆਦਾ ਚਿਰ ਹੋ ਗਿਆ।
ਜ਼ਿਆਦਾ ਚਿਰ ਹੋ ਗਿਆ।
2012 ਚ ਗਏ ਨੇ ਘਰੋਂ ਤੇ 13 ਦੇ ਵਿੱਚ ਫਿਰ ਬਾਹਰ, ਮਤਲਬ ਬਾਹਰ ਨਿਕਲੇ ਨੇ।
12 ਸਾਲ।
ਆ 13 ਚ ਲਾ ਲਓ ਜਾਂ 14 ਚ ਲਾ ਲਓ, ਇੱਥੇ ਕੁ ਗਿਆ।
11 ਆ 11।
ਹਾਂ,
ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹੋਣੀ, ਕਿੱਦਾਂ ਦੀਆਂ ਗੱਲਾਂ ਕਰਦਾ ਸੀ?
ਗੱਲਾਂ ਬਹੁਤ ਵਧੀਆ ਕਰਦਾ ਸੀ। ਗੱਲਾਂ ਤਾਂ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਕੀ ਲੈਣਾ ਜੋ ਲੈਣਾ। ਉਹਨੇ ਸਾਨੂੰ ਜੋ ਲੈਣਾ ਨਾ, ਉਹਨੇ ਕਹਿਣਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ, ਜੋ ਲੈਣਾ ਤੁਸੀਂ ਲਵੋ, ਪੈਸੇ ਮੈਂ ਤੁਹਾਨੂੰ ਭੇਜਣਾ। ਉਹ ਬੇਟੀ ਕੋਲ ਰਹਿੰਦੀ ਸੀ, ਬੇਟੀ ਵੀ ਇਹੋ ਗੱਲ ਕਹਿੰਦੀ ਸੀ, ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਮੈਂ ਅੱਡੇ 'ਤੇ ਵੈਸੇ ਦੁਕਾਨ ਕਰਨਾ ਵਾ ਵੈਲਡਿੰਗ ਦੀ। ਤੇ ਪਰ ਹੁਣ ਜੋ ਭਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਮੇਟ ਸਕਦਾ।
ਹੁਣ ਉਹਦੀ ਜਿਹੜੀ ਮ੍ਰਿਤਕ ਦੇਹ ਲਿਆਉਣ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ?
ਹੁਣ ਇਹ ਵਿਚਾਰ ਇੱਦਾਂ ਹੈ ਕਿ ਕੱਲ੍ਹ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸਪੇਨ ਤੋਂ, ਤੇ ਫਿਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਅਸੀਂ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ।
ਹੂੰ ਹੂੰ।
ਇੱਥੇ ਵੀ ਲਿਆ ਕੇ ਰੋਣਾ ਪਿੱਟਣਾ, ਉੱਥੇ ਵੀ ਰੋਣਾ ਪਿੱਟਣਾ, ਗੱਲ ਤੇ ਇੰਨੀ ਕੀ ਹੈ, ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਂਦੇ ਆ, ਹੈ ਤੇ ਰੋਣਾ ਪਿੱਟਣਾ ਹੀ ਹੈ। ਤੇ ਵੇਖਦੇ ਆ ਕੱਲ੍ਹ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ, ਲਾਵਾਂਗੇ ਹਿਸਾਬ ਕੀ ਬਣਦਾ ਜੇ ਪਹੁੰਚ ਜਾਂਦਾ ਉੱਥੇ।
ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਉਹਦੀ?
ਗੱਡੀ 'ਚ ਸੁੱਤਾ ਹੈ, ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ। ਹਾਂਜੀ, ਅਟੈਕ ਹੋਇਆ ਕੀ ਹੋਇਆ ਇਹ ਮਾਲਕ ਜਾਣੇ।
ਅਟੈਕ ਸਾਇਲੈਂਟ ਅਟੈਕ ਜਿਹਨੂੰ ਆਪਾਂ।
Subscribe to One India channel and never miss an update.